ਜੀਆਂ ਨੇ ਸ਼ਬਦ ਉਚਾਰਨ ਕਰਨ ਤੋਂ ਪਹਿਲਾਂ ਮੰਗਲਾਚਰਨ ਉਚਾਰਨ ਕੀਤਾ। ਕੀ ਲਿਖਦੇ ਆ? ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹਨਾਂ ਨੇ ਵੀ ਕਿਹਾ ਕਿ ਪਰਮਾਤਮਾ ਇੱਕ ਹੈ, ਸਤਿਗੁਰੂ ਦੀ ਕਿਰਪਾ ਜਿੱਦੇ ਹੋ ਗਈ ਉਹਦੇ ਉਹਦੇ ਵਿੱਚ ਅਭੇਦ ਹੋ ਜਾਗੇ। ਜੇ ਕਹਿੰਦੇ ਕਿਰਪਾ ਨਾ ਹੋਈ ਤਾਂ ਫਿਰ ਅਸੀਂ ਭਰਮਾਂ 'ਚ ਫਿਰਾਂਗੇ। ਹੁਣ ਭਰਮਾਂ ਦੀ ਗੱਲ ਇਸ ਸ਼ਬਦ ਦੇ ਵਿੱਚ ਕਰਦੇ ਐ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਹਿੰਦੇ ਜਿੰਨਾ ਚਿਰ ਬੰਦੇ ਦੇ ਅੰਦਰ ਮੈਂ ਰਹਿੰਦੀ ਹੈ ਨਾ, ਓਨਾ ਚਿਰ ਰੱਬ ਨਹੀਂ ਮਿਲਦਾ। ਜਿੱਦੇ ਮੈਂ ਖਤਮ ਹੋ ਗਈ, ਉਹਦੇ ਰੱਬ ਮਿਲ ਜਾਂਦਾ। ਉਹਦੇ ਸਮਝ ਲਿਓ ਰੱਬ ਦੇ ਨਾਲ ਅਭੇਦ ਹੋ ਗਏ। ਜਿਵੇਂ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕਿਹਾ ਨਾ ਕਿ ਜਿਹੜਾ ਨਾਮ ਹੈ ਤੇ ਜਿਹੜਾ ਹਉਮੈ ਹੈ, ਇਹਨਾਂ ਦੀ ਆਪਸ ਚ ਬਣਦੀ ਨਹੀਂ ਹੈਗੀ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ, ਹਉਮੈ ਵਿੱਚ ਸੇਵਾ।